ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋ। ਅੱਜ ਅਸੀਂ ਬਣਾਉਣ ਲੱਗੇ ਹਾਂ ਆਲੂ ਭੁਜੀਆ ਬਾਰਿਸ਼ ਦੇ ਮੌਸਮ ਵਿੱਚ, ਜੋ ਕਿ ਬਹੁਤ ਹੀ ਸਾਰਿਆਂ ਨੂੰ ਪਸੰਦ ਹੁੰਦਾ ਹੈ। ਤੇ ਅੱਜ ਆਪਾਂ ਬਣਾਵਾਂਗੇ ਆਲੂ ਭੁਜੀਆ ਬਹੁਤ ਹੀ ਕ੍ਰਿਸਪੀ ਤਰੀਕੇ ਨਾਲ। ਬਹੁਤ ਹੀ ਕ੍ਰਿਸਪੀ ਬਣਿਆ ਹੋਇਆ ਹੈ। ਤੁਸੀਂ ਵੀ ਘਰ ਜ਼ਰੂਰ ਟਰਾਈ ਕਰਿਓ। ਆਜੋ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਆਲੂ ਆਪਾਂ ਉਬਾਲ ਲਏ ਆ। ਆਲੂ ਆਪਣੇ ਉਬਲ ਕੇ ਤਿਆਰ ਹੋ ਗਿਆ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਰਗੜ ਲਵਾਂਗੇ। ਆਲੂਆਂ ਨੂੰ ਆਪਾਂ ਚੰਗੀ ਤਰ੍ਹਾਂ ਰਗੜ ਲਿਆ ਏ। ਹੁਣ ਆਪਾਂ ਇਹਦੇ ਵਿੱਚ ਨਮਕ, ਲਾਲ ਮਿਰਚ, ਗਰਮ ਮਸਾਲਾ ਤੇ ਹਲਦੀ ਪਾਵਾਂਗੇ। ਹਲਦੀ ਆਪਾਂ ਕਲਰ ਦੇਣ ਦੇ ਲਈ ਪਾਵਾਂਗੇ। ਹੁਣ ਇਹਨਾਂ ਨੂੰ ਆਪਾਂ ਆਲੂਆਂ ਦੇ ਵਿੱਚ ਇੱਦਾਂ ਪਾ ਲੈਂਦੇ ਹਾਂ ਤੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਬੇਸਣ। ਬੇਸਣ ਆਪਾਂ ਐਡ ਕਰ ਲਿਆ ਏ ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਇਸ ਤਰ੍ਹਾਂ ਰਲਾ ਲਵਾਂਗੇ। ਜਿਵੇਂ ਆਪਾਂ ਆਟਾ ਗੁੰਨਦੇ ਹਾਂ, ਉਸ ਤਰੀਕੇ ਨਾਲ ਆਪਾਂ ਇਹਨੂੰ ਗੁੰਨਣਾ ਹੈ ਤਾਂ ਕਿ ਜੋ ਵਿੱਚ ਗਿਲਟੀਆਂ ਨਾ ਰਹਿ ਜਾਣ। ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਹ ਆਪਾਂ ਜੋ ਪੇਸਟ ਹੈ ਬਿਲਕੁਲ ਤਿਆਰ ਕਰ ਲਿਆ ਤੇ ਹੁਣ ਆਪਾਂ ਅੱਧੇ ਘੰਟੇ ਦੇ ਲਈ ਇੱਦਾਂ ਹੀ ਇਹਨੂੰ ਰਹਿਣ ਦਿਆਂਗੇ। ਕੁਝ ਟਾਈਮ ਦੇ ਲਈ ਆਪਾਂ ਇਹਨੂੰ ਇੱਦਾਂ ਹੀ ਰੱਖਦੇ ਹਾਂ ਤਾਂ ਕਿ ਆਪਣਾ ਆਲੂ ਭੁਜੀਆ ਜੋ ਬਿਲਕੁਲ ਵਧੀਆ ਤਰੀਕੇ ਨਾਲ ਤਿਆਰ ਹੋ ਸਕੇ। 20 ਮਿੰਟ ਰੱਖਣ ਤੋਂ ਬਾਅਦ ਹੁਣ ਇਹ ਜੋ ਸਾਰਾ ਪੇਸਟ ਹੈ, ਇਹ ਮੈਂ ਲਿਫਾਫੇ ਦੇ ਵਿੱਚ ਪਾ ਲਿਆ। ਜੇਕਰ ਤੁਹਾਡੇ ਕੋਲ ਕੋਈ ਛਾਨਣੀ ਹੈ ਤਾਂ ਤੁਸੀਂ ਉਹਦੇ ਵਿੱਚ ਵੀ ਪਾ ਸਕਦੇ ਹੋ, ਪਰ ਮੈਂ ਇੱਦਾਂ ਲਿਫਾਫੇ 'ਚ ਪਾ ਕੇ ਤੇ ਇੱਕ ਸਾਈਡ ਤੋਂ ਥੋੜ੍ਹੀ ਜਿਹੀ ਇੱਦਾਂ ਇਸ ਤਰੀਕੇ ਨਾਲ ਇਹਨੂੰ ਪੋਲੀਥੀਨ ਨੂੰ ਕੱਟ ਲਿਆ। ਤੇ ਹੁਣ ਆਪਾਂ ਦੂਸਰੀ ਸਾਈਡ ਜੋ ਤੇਲ ਰੱਖਿਆ ਹੋਇਆ ਉਹ ਦੇਖਦੇ ਹਾਂ ਗਰਮ ਹੋਇਆ ਹੈ ਕਿ ਨਹੀਂ। ਹੁਣ ਆਪਾਂ ਇਸ ਤਰੀਕੇ ਨਾਲ ਇਹਨੂੰ ਪਾਉਂਦੇ ਹਾਂ।
ਹਾਫ ਹੁਣ ਆਪਾਂ ਇਹ ਛਾਨਣੇ ਦੇ ਉੱਪਰ ਬਣਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ। ਜਿਵੇਂ ਤੁਹਾਨੂੰ ਸਹੀ ਲੱਗੇ, ਜੇਕਰ ਮਤਲਬ ਲਿਫਾਫੇ ਦੇ ਵਿੱਚ ਸਹੀ ਲੱਗੇ ਤਾਂ ਉਵੇਂ ਬਣਾ ਸਕਦੇ ਹੋ, ਜੇ ਕੋਈ ਛਾਨਣੀ ਦੇ ਵਿੱਚ ਸਹੀ ਲੱਗੇ ਤਾਂ ਉਵੇਂ ਬਣਾ ਸਕਦੇ ਹੋ। ਬਹੁਤ ਹੀ ਕ੍ਰਿਸਪੀ ਭੁਜੀਆ ਬਣ ਕੇ ਤਿਆਰ ਹੋਏਗਾ। ਤੁਸੀਂ ਦੁਕਾਨ ਵਾਲਾ ਭੁਜੀਆ ਵੀ ਭੁੱਲ ਜਾਓਗੇ। ਆਲੂ ਭੁਜੀਆ ਬਣ ਕੇ ਬਿਲਕੁਲ ਰੈਡੀ ਹੈ। ਤੁਹਾਨੂੰ ਇਹ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ ਹੈ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।